ਜਿਹੜੇ ਬੰਦੇ ਨੇ ਘਰਾਂ ਦੇ ਘਰ ਬਰਬਾਦ ਕਰਤੇ, ਕੁੜੀਆਂ ਦੀਆਂ ਬੱਚੇਦਾਨੀਆਂ ਕਢਾ ਕੇ, ਮੁੰਡਿਆਂ ਨੂੰ ਨਮਰਦ ਕਰਕੇ, 400 ਮੁੰਡਾ ਹੈ ਜਿਹੜਾ ਨਮਰਦ ਕੀਤਾ ਹੈ। ਭਾਈ ਸਾਹਿਬ, ਜਿਹੜੇ 400 ਮੁੰਡਾ ਨਮਰਦ ਕੀਤਾ ਨਾ, ਉਹ ਅੱਜ ਕਈ ਤਾਂ ਮੇਰੇ ਕੋਲੇ ਉਹਨਾਂ ਦੇ ਫੋਨ ਆਉਂਦੇ ਆ ਵੀ ਸਾਨੂੰ ਤੂੰ ਕੋਰਟ ਚੋਂ ਮੌਤ ਆਪਣੇ ਮਰਨ ਦੀ ਪਰਮਿਸ਼ਨ ਦਵਾ ਦੇ ਭਾਈ ਸਾਹਿਬ।
ਕਿਉਂ?
ਉਹਦੇ ਵੀ ਅਸੀਂ ਹੁਣ ਜਿਉ ਕੇ ਕਰਨਾ ਕੀ, ਨਾ ਤਾਂ ਸਰੀਰ ਤੇ ਵਾਲ ਆ ਉਹਨਾਂ ਦੇ ਰਹਿ ਗਏ ਆ, ਨਾ ਉਹ ਬੱਚੇ ਪੈਦਾ ਕਰ ਸਕਦੇ, ਨਾ ਉਹ ਸ਼ਾਦੀ ਕਰਾ ਸਕਦੇ ਆ। ਜੇ ਸ਼ਾਦੀ ਕਰਾ ਵੀ ਲਈ, ਠੀਕ ਹੈ ਵੀ ਉਹ ਜੀਵਨ ਸਾਥੀ ਆਪਦਾ ਟਾਈਮ ਟਪਾਉਣ ਵਾਸਤੇ ਤਾਂ ਉਹਨਾਂ ਨਾਲ ਗੁਜ਼ਾਰ ਸਕਦੇ ਆ, ਪਰ ਹੋਰ ਦੁਨੀਆਦਾਰੀ ਤੌਰ ਤੇ ਤਾਂ ਉਹ ਵਿਚਰ ਨਹੀਂ ਸਕਦੇ। ਕਈਆਂ ਦੇ ਫੋਨ ਆ ਚੁੱਕੇ ਮੈਨੂੰ ਵੀ ਬਾਈ ਜੀ, ਜੇ ਤੁਸੀਂ ਕਿਸੇ ਵਕੀਲ ਦੀ ਰਾਏ ਲੈ ਕੇ ਜੇ ਸਾਨੂੰ ਮਰਨ ਦੀ ਵੀ ਪਰਮਿਸ਼ਨ ਦਵਾ ਦਿਓ, ਅਸੀਂ ਮਰਨ ਨੂੰ ਤਿਆਰ ਬੈਠੇ ਹਾਂ। ਇਦੋਂ ਉੱਤੇ ਹੋਰ ਦੁਖੀ ਕੀ ਹੋਣਗੇ? ਉਹਨਾਂ ਦਾ ਜਿਹੜਾ ਦੁੱਖ ਹੈ ਸਾਥੋਂ ਝੱਲਿਆ ਨਹੀਂ ਜਾਂਦਾ ਬਾਈ ਜੀ।